ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਵੀਰ ਹਰਜੀਤ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਦੋਸਤੋ ਦਿਖਾਇਆ ਤੁਹਾਨੂੰ ਇਸ ਫਾਰਮ ਤੋਂ। ਸੇਲ ਪਰਚੇਜ ਦਾ ਕੰਮ ਆ ਵੀਰ ਦਾ ਖਾਸ ਤੌਰ ਤੇ। ਅੱਜ ਇਸ ਵੀਡੀਓ ਦੇ ਵਿੱਚ ਜਿੰਨੇ ਕ ਆਪਾਂ ਤੁਹਾਨੂੰ ਨਗ ਦਿਖਾਉਣੇ, ਇੱਕ ਵਾਰੀ ਤੁਹਾਨੂੰ ਸ਼ਾਰਟ ਦੇ ਵਿੱਚ ਆਪਾਂ ਦੱਸ ਦਿੰਦੇ ਆ। ਟੋਟਲ ਪੰਜ ਐਨੀਮਲ ਨੇ, ਚਾਰ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ, ਤੇ ਇੱਕ ਵੈੜ ਦਿਖਾ ਦਾਂਗੇ, ਠੀਕ ਆ। ਇੱਕ ਜਿਹੜੀ ਦੋਸਤੋ ਬਹੁਤ ਸ਼ਾਨਦਾਰ ਪੂਰੀ ਜਾਨਦਾਰ ਕੁਆਲਿਟੀ ਦੇ ਵਿੱਚ ਤੁਹਾਨੂੰ ਝੋਟੀ ਦਿਖਾਉਣੀ ਆਪਾਂ, ਸੈਕਿੰਡ ਟਾਈਮਰ ਆ ਤੇ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਤੇ ਜਿਹੜੀਆਂ ਇੱਧਰ ਤੁਸੀਂ ਤਿੰਨ ਮੱਝਾਂ ਦੇਖ ਰਹੇ ਜੇ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ ਤੇ ਰੇਟ ਪੜਤਾ ਬੜਾ ਜੈਨੂਅਨ ਤੇ ਜਾਇਜ਼ ਰਹਿਣ ਵਾਲਾ। ਸੋ ਬਾਕੀ ਜਿਹੜੇ ਪਸ਼ੂ ਸੋਏ ਸੋਏ ਦੋਸਤੋ ਦੋ ਟਾਈਮ ਚੋ ਕੇ ਗੱਭਣ ਪਸ਼ੂ ਆਪਣਾ ਚਾਰੇ ਥਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਤੁਸੀਂ ਆਪਣੀ ਯਕੀਨੀ ਬਣਾ ਲਿਓ, ਠੀਕ ਹੈ ਜੀ। ਅੱਜ ਤਰੀਕ ਪੰਜ ਦਸੰਬਰ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਦਾ ਆਪਾਂ ਵੀਡੀਓ ਬਣਾ ਰਹੇ ਆ, ਕੋਈ ਦਸ ਕੁ ਵਜੇ ਦਾ ਸਮਾਂ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਬੜੇ ਵਧੀਆ ਵੀਰੇ, ਠੀਕ ਠਾਕ?
ਚੜ੍ਹਦੀ ਕਲਾ, ਕਿਰਪਾ ਗੁਰੂ ਮਹਾਰਾਜ ਦੀ। ਹੋਰ Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਹਰਜੀਤ। ਅੱਛਾ ਵੀਰੇ ਹਰਜੀਤ, ਤਕਰੀਬਨ ਮੈਨੂੰ ਲੱਗਦਾ ਵੀ ਨਗ ਕੋਈ ਪੰਜ ਸੱਤ ਮਸਾਂ ਹੀ ਕਿਤੇ ਜੁੜਦੇ ਜਿਹੋ ਜਿਹਾ ਟਾਈਮ ਚੱਲ ਰਿਹਾ।
ਹਾਂਜੀ ਸੰਧੂ ਸਾਹਿਬ, ਹੁਣ ਗਾਂਹ ਵੀ ਮਤਲਬ ਅੱਗੇ ਫੋਨ ਆਉਂਦੇ ਹੁੰਦੇ ਸੀ ਲੋਕਾਂ ਦੇ ਵੀ ਸਾਡੇ ਤੋਂ ਹੀ ਹੈਗੀ ਆ, ਹੁਣ ਨਹੀਂ, ਹੁਣ ਕੰਮ ਮੁੱਕ ਗਿਆ ਵਾ, ਮਤਲਬ ਜਿਹੜੀ ਡੰਗਰ ਲੱਭਣਾ ਬੜਾ ਔਖਾ।
ਹਾਂਜੀ, ਹੂੰ ਮਤਲਬ ਥੋੜੀ ਤੇਜ਼ੀ ਜ਼ਿਆਦੀ ਆ ਪਰ ਮਾਲ ਨਹੀਂ ਮਿਲਦਾ ਪਿਆ।
ਹਾਂਜੀ ਤੇਜੀ, ਹਾਂਜੀ
ਸਾਫ ਸੁਥਰਾ ਜਾਂ ਛੱਡੋ ਤੇ ਨਾਰਮਲ ਜਿਹਾ ਮਾਲ ਵੀ ਨਹੀਂ ਕਿਤੇ ਨਾ ਕਿਤੇ ਲੱਭਦਾ।
ਹਾਂਜੀ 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 ਜਿਹੜਾ ਕੋਈ ਹੈਗਾ ਮਾੜਾ ਮੋੜ ਜਿਹਾ, ਉਹ ਭਾਅ ਹੀ ਗਲਤ ਕਰੀ ਜਾਂਦੇ ਆ।
ਆਹਾਂ, ਇਸ ਤਰ੍ਹਾਂ ਹੀ ਆ।
ਹਾਂਜੀ
ਤੇ ਅੱਛਾ ਹਰਜੀਤ ਵੀਰੇ, ਐਨੀਮਲ ਅੱਜ ਟੋਟਲ ਆਪਣੇ ਕੋਲ ਪੰਜ ਨੇ, ਸੋਏ ਸੁਬਾਹ ਆ ਸਾਰੇ, ਇੱਕ ਮਾਝੀ ਝੋਟੀ ਗੱਭਣ।
ਹਾਂਜੀ ਇੱਕ ਝੋਟੀ ਗੱਭਣਾ, ਬਾਕੀ ਸੂਏ ਸੋਏ ਜੀ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਸ਼ੁਰੂਆਤ ਆਪਾਂ ਕਰ ਲੈਂਦੇ ਹਾਂ, ਠੀਕ ਆ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ, ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਫੁੱਲ ਵੀਡੀਓ ਦੇਖ ਲਿਆ ਕਰੋ, ਠੀਕ ਆ ਜੀ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਹਰਜੀਤ ਇਸ ਵੈੜ ਤੋਂ ਕਰ ਲਈਏ ਤੇ ਦੇ ਦਿਓ ਜਾਣਕਾਰੀ ਦੀ ਵੀਰੇ ਪੂਰੀ।
ਹਾਂਜੀ ਹਾਂਜੀ ਸੰਧੂ ਸਾਹਿਬ, ਕ੍ਰਾਸ ਬਰੀਡ ਆ, ਰੰਗ ਤੇ ਐਚ ਐਫ ਦਾ ਤੇ ਕਰਮ ਵਾਲੀ ਦੁੱਧ ਦਾ ਤੇ ਜਰਸੀ ਵਾਲਾ ਕੰਮ ਹੀ ਆ, ਫੈਟ ਵੀ ਬੜੀ ਆ ਤੇ ਦੁੱਧ ਵੀ ਚਿੱਟਾ ਵਾ।
ਅੱਛਾ ਜੀ, ਠੀਕ ਆ ਜੀ।
ਤੇ ਬਾਕੀ ਸੰਧੂ ਸਾਹਿਬ ਇਹਦਾ ਬੱਚਾ ਜਿਹੜਾ ਬੱਚੀ ਉਹਨਾਂ ਲਾ ਲਈ ਆ।
ਅੱਛਾ ਜੀ,
ਹਾਂਜੀ, ਜਾਂ ਤਾਂ ਪੰਦਰਾਂ ਹਜ਼ਾਰ ਰੁਪਏ ਵੱਧ ਕਹਿੰਦੇ ਸੀ ਉਹ, ਤੇ ਬੱਚੀ ਉਹਨਾਂ ਲਾ ਲਈ ਇਹਦੀ।
ਹਾਂ।
ਇਹਦੇ ਇਹਨੂੰ ਸੰਧੂ ਸਾਹਿਬ ਮਹੀਨੇ ਤੋਂ ਅੰਦਰ ਆ ਤੇ ਵੀਹਾਂ ਤੋਂ ਬਾਹਰ ਆ ਜੀ।
ਅੱਛਾ, ਅੱਜ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ? ਮਹੀਨੇ ਦੇ ਅੰਦਰ ਬਾਹਰ ਤੇ ਵੀਹਾਂ ਦਿਨਾਂ ਤੋਂ ਬਾਹਰ ਹੈ।
ਹਾਂ, ਵੀਹਾਂ ਤੋਂ ਬਾਹਰ। ਹਾਂਜੀ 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 ਸੂਆ ਸੰਧੂ ਸਾਹਿਬ ਦੂਜਾ ਇਹਦਾ, ਦੂਜਾ ਸੂਆ ਸੂਈ ਆ ਤੇ ਦੁੱਧ ਜਿਹੜਾ ਐ ਵੇਲੇ ਦੇ ਥੱਲੇ ਹੈਗਾ ਜੋ ਪੰਦਰਾਂ ਸੋਲਾਂ ਲੀਟਰ ਨਾਰਮਲ ਆ।
ਅੱਛਾ, ਸੂਆ ਹੋਊਗਾ ਦੂਜਾ ਕਿ ਤੀਜਾ? ਦੂਜਾ ਸੂਆ। ਹਾਂਜੀ, ਹੂੰ ਠੀਕ ਆ,
ਹਾਂਜੀ, ਇਹ ਕੰਡੇ ਵਾਲਾ ਵਾ। ਜੇ ਵਿਖਾਵੇ ਦੀ ਗੱਲ ਕਰੀਏ ਤੇ ਫਿਰ ਬਾਰਾਂ ਲੀਟਰ ਦੀ ਬਾਲਟੀ ਝੱਗ ਨਾਲ ਉੱਤੋਂ ਨਹੀਂ ਮਾਰਦੀ, ਭਾਵੇਂ ਵੀਹ ਗਿਣ ਲਓ ਭਾਵੇਂ ਅਠਾਰਾਂ ਗਿਣ ਲਓ, ਪਰ ਜਿਹੜਾ ਲੀਟਰਾਂ ਵਾਲਾ ਉਹ ਸੋਲਾਂ ਲੀਟਰ ਦੁੱਧ, ਪੰਦਰਾਂ ਸੋਲਾਂ ਲੀਟਰ ਨਾਰਮਲ।
ਠੀਕ ਆ ਜੀ। ਬਾਕੀ ਮਤਲਬ ਦੁੱਧ ਹਰਜੀਤ ਵੀਰੇ ਦੱਸਣਾ ਉਹੀ ਹੈ ਵੀ ਕਿਲੋ ਖੰਡ ਅੱਧਾ ਕਿਲੋ ਖੰਡ ਘੱਟ ਦੱਸ ਦਈਏ, ਮਤਲਬ ਕਿ ਭੈਣ ਭਰਾ ਆਪਣੇ ਵਪਾਰ ਕਰਕੇ ਏਡੀ ਦੂਰੋਂ ਆਉਂਦੇ ਆ, ਤੇ ਇਹ ਨਾ ਹੋਵੇ ਵੀ ਪੰਦਰਾਂ ਸੋਲਾਂ ਆਪਾਂ ਦੱਸਿਆ ਤਾਂ ਨਿਕਲੇ ਗਿਆਰਾਂ ਬਾਰਾਂ।
ਹਾਂਜੀ ਹਾਂਜੀ ਸੰਧੂ ਸਾਹਿਬ, ਆਪਾਂ ਗੱਲ ਹੀ ਉਹ ਕਰੀਦੀ ਕਿਉਂਕਿ ਜੀ ਜੀ ਬਾਕੀ ਸੰਧੂ ਸਾਹਿਬ ਐ ਸੀਲਸ ਲੱਗ ਗਿਆ ਤੇ ਧਾਰ ਤੂੰ ਐ ਜਮਾ ਪੋਲੀ ਰੂ ਵਰਗੀ ਆ।
ਹਾਂਜੀ, ਹਾਂ, ਆਹ ਦੇਖੋ ਜੀ। ਤਾਂ ਦੋਸਤੋ ਪੰਦਰਾਂ ਸੋਲਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ, ਵੀਹਾਂ ਦਿਨਾਂ ਤੋਂ ਪਲੱਸ।
ਠੀਕ ਹੈ ਜੀ, ਤੇ ਵੰਗਾ ਪਾ ਕੇ ਵੰਗਾ ਪਾ ਕੇ ਚੋਈਦੀ ਆ।
ਠੀਕ ਆ ਜੀ, ਲਿਆਓ ਖੋਲ ਕੇ ਤੋਰ ਦਈਏ ਜੀ।
ਤੇ
ਸੋ ਵੰਗਾ ਪਾ ਕੇ ਦੋਸਤਾਂ ਦੀ ਚਵਾਈ ਹੁੰਦੀ ਆ, ਠੀਕ ਆ ਜੀ। ਵੰਗਾ ਪਾ ਕੇ ਨਾਰਮਲੀ ਤੁਸੀਂ ਬਹਿਣਾ ਥੱਲੇ ਤੇ ਚਵਾਈ ਕਰਕੇ ਉੱਠ ਪਾਓਗੇ। ਪੰਦਰਾਂ ਸੋਲਾਂ ਲੀਟਰ ਦੁੱਧ ਅੱਜ ਵੀਹਾਂ ਬਾਈਆਂ ਦਿਨਾਂ ਦਾ, ਵੀਹਾਂ ਦਿਨਾਂ ਤੋਂ ਪਲੱਸ ਸਮਾਂ ਹੋ ਗਿਆ। ਵੇਲ ਵੂਲ ਤੁਸੀਂ ਚੈੱਕ ਕਰੋ, ਲੰਬਾਈ ਪੂਰੀ ਆ ਵੈੜ ਦੀ, ਕੱਦ ਵੀ ਵੱਡਾ।
ਆਹ ਦੇਖੋ ਜੀ। ਹਾਂ, ਲਿਓ ਜੀ, ਮੋੜ ਲਓ। ਠੀਕ ਹੈ। ਸੋ ਹਾਈਟ ਲੈਂਥ ਪੂਰੀ ਆ, ਠੀਕ ਆ ਜੀ। ਬਾਕੀ ਰੰਗ ਪ੍ਰਿੰਟ ਫੈਸ਼ਨ ਜਿਹੜਾ ਡੱਬੀ ਵੈੜ ਆ, ਥਣ ਲੰਬਾ, ਚਾਰੇ ਥਣ ਸਪੇਸ ਤੇ ਆ, ਠੀਕ ਆ ਜੀ, ਪੰਜ ਪੰਜ ਚਾਰ ਚਾਰ ਇੰਚ ਤੇ ਥਣ ਪੂਰਾ ਹੱਥੀ ਮੁੱਠੀ ਵਾਲਾ।
ਸੰਧੂ ਸਾਹਿਬ ਪਹਾੜਾ ਪਾਉਣਾ ਨਾ ਪਾਉਣਾ ਆਪਣੀ ਮਰਜ਼ੀ ਆ, ਵੰਗਾ ਪਾ ਕੇ ਥੱਲੇ ਬਹਿ ਜਾਓ, ਕੋਈ ਗੱਲਬਾਤ ਨਹੀਂ।
ਠੀਕ ਆ ਜੀ। ਹਾਂ, ਵੈੜਾਂ ਤਾਂ ਜ਼ਿਆਦਾਤਰ ਆਪਾਂ ਵੀਰ ਹਰਜੀਤ ਵੇਖਦੇ ਹੀ ਆ, ਰੱਜਿਆ ਪਜਿਆ ਪਸ਼ੂ ਹੋਵੇ ਤਾਂ ਵੈਸੇ ਥੱਲੇ ਬਹਿ ਕੇ ਥਾਪੀ ਮਾਰ ਕੇ ਬਹਿ ਜਾਈਏ।
ਹਾਂਜੀ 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 ਸੰਧੂ ਸਾਹਿਬ ਇਹਨੂੰ ਆਪਾਂ ਜੇ ਮੰਨ ਲਓ ਜਿਵੇਂ ਉਹਨਾਂ ਰੱਖ ਲਈ, ਮਗਰ ਫ੍ਰੀ ਦਾ ਵੱਛਾ ਲਾ ਕੇ ਜਿੰਨੇ ਮਰਜ਼ੀ ਵੇਚ ਜਾਂਦੇ, ਪਰ ਆਪਣਾ ਉਹ ਕੰਮ ਨਹੀਂ ਹੈ।
ਹਾਂ ਹਾਂ,
ਜਿੱਦਾਂ ਦੀ ਲਈ ਆਪਾਂ ਉਦਾਂ ਦੀ ਚੀਜ਼ ਦੇਣੀ ਆ।
ਠੀਕ ਆ।
ਇਹ ਕੰਮ ਨਾ ਕੀਤਾ ਤੇ ਨਾ ਬਾਬਾ ਜੀ ਕਰਨਾ ਆਪਾਂ।
ਤੇ ਇਹ ਅੱਜ ਦੇਣੀ ਕਿੰਨੇ ਦੀ ਆਪਾਂ?
ਇਹ ਸੰਧੂ ਸਾਹਿਬ ਮੋਲੇ ਦਾ ਪਚਵੰਜਾ ਤੇ ਪੰਜਾਹ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂ ਹਾਂ, ਪੰਜਾਹ ਚੋਂ।
ਹਾਂਜੀ, ਕਿਉਂਕਿ ਯਾਰ ਬਰੀਡ ਬਹੁਤ ਜਾਰੀ ਆ ਤੇ ਹੈ ਵੀ ਚੰਗੀ ਆ।
ਠੀਕ ਆ ਜੀ। ਲਓ ਜੀ, ਲਓ ਦੋਸਤੋ, ਪੰਜਾਹ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ, ਪਚਵੰਜਾ ਹਜ਼ਾਰ ਦੀ ਡਿਮਾਂਡ ਆ। ਤੇ ਬਾਕੀ ਆਹ ਥਣ ਦੇ ਦੀ ਇੱਕ ਵਾਰੀ ਤੁਹਾਨੂੰ ਥੋੜਾ ਲਾ ਕੇ ਦਿਖਾ ਦਈਏ, ਠੀਕ ਆ ਜੀ। ਤੇ ਵੱਡੀ ਵੈੜ ਆ, ਹੱਥ ਪਾ ਸਕਦੇ ਹੋ ਤੁਸੀਂ, ਸੋਲਾਂ ਕੁ ਲੀਟਰ ਦੁੱਧ ਹਾਜ਼ਰ। ਇਧਰ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਦਿਖਾਉਣੇ ਆ, ਤੋਹਫਾ ਚੀਜ਼ ਦਿਖਾਉਣੇ ਆ। ਇਸ ਅੱਜ ਆਹ ਅੱਜ ਹਰਜੀਤ ਕਹਿ ਦਈਏ ਤੇ ਵੀ ਸਾਰੀਆਂ ਮੱਝਾਂ ਦੀ ਸਰਪੰਚੀ ਆ।
ਸੰਧੂ ਸਾਹਿਬ ਇਹ ਨਗੀਨਾ ਸਾਰੇ ਸਰਪੰਚ ਆ, ਬਾਕੀ ਵਜਨ ਚ ਵੀ ਭਾਵੇਂ ਸਾਰੀਆਂ ਪਾ ਦਈਏ, ਇੱਕ ਬੰਨੇ ਕੱਲੀ ਨਹੀਂ ਆ ਜਾਣਾ।
ਹਾਂ, ਲਓ ਵੀ ਫੁੱਲ ਵਜਨ ਲੋਡਡ ਜਿਹੜੀ ਦੋਸਤੋ ਝੋਟੀ ਤੁਹਾਨੂੰ ਦਿਖਾਉਣੇ ਆ, ਤੇ ਨੀਲੀ ਅੰਗ ਦੀ ਝੋਟੀ ਆ, ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਆ, ਠੀਕ ਆ ਜੀ।
ਹਾਂ, ਇਹ ਵੀ ਗੱਲ ਹੈਗੀ ਵਜਨ ਦਾ ਵੀ।
ਫੁੱਲ ਵਜਨ weight ਪੂਰੀ ਤੁਹਾਨੂੰ ਆਪਾਂ ਬਾਡੀ ਬਣਤਰ ਦੀ ਚੈੱਕ ਕਰਾ ਦਿੰਦੇ ਆ।
ਸੰਧੂ ਸਾਹਿਬ ਆਹ ਬੰਦੇ ਆ ਭਲਵਾਨਾ ਭਲਵਾਨਾ ਬਣਦੇ ਵੇਖੇ ਆ, ਜਿਹੜਾ ਜਗਾਲ ਜਿਹੜਾ ਇਹ ਬਣਾਈ ਆਉਂਦੀ ਆ, ਆਹ ਮਸਲ ਮੁਸਲ ਜੇ ਇਹ ਬਾਡੀ ਬਿਲਡਰ ਚੰਗੇ ਜਿਹੜੇ ਆਪਾਂ ਵੇਖਦੇ ਨਾ, ਉਹ ਗੋਰੇ ਗਾਰੇ ਜੇ ਉਹਨਾਂ ਦੇ ਹੁੰਦੇ ਆ ਚੀਜ਼ ਬੰਦੇ ਜਿਹੜੇ ਆ ਆਹ ਬਣਾਈ ਫਿਰਦੀ ਆ, ਸਾਰੇ ਸਰੀਰ ਦੇ ਹੀ ਆ।
ਆ ਮਸਲ ਮੁਸਲ ਜਿਹੜੇ ਬਣੇ ਆ। ਹਾਂ ਹਾਂਜੀ ਹਾਂਜੀ, ਨਹੀਂ ਵੀ ਝੋਟੀ ਪੂਰੀ ਅਸਲੇ ਦੀ ਝੋਟੀ ਆ ਤੇ ਨੀਲੀ ਦੋਸਤੋ ਅੰਗ ਦੇ ਵਿੱਚ ਝੋਟੀ ਤੁਹਾਨੂੰ ਦਿਖਾਉਣੇ ਆਪਾਂ ਪੂਰੀ ਤਸੱਲੀ ਦੇ ਨਾਲ।
ਹਾਂਜੀ
ਚੌੜਾ ਬਾਡਾ, ਬਾਡਾ ਬੰਤਰ ਤੁਸੀਂ ਚੈੱਕ ਕਰੋ। ਵਾਕਈ ਗੱਲ ਜਿਵੇਂ ਹਰਜੀਤ ਬਾਈ ਕਹਿੰਦਾ ਵੀ ਭਲਵਾਨਾਂ ਵਾਲੀ ਗੱਲਬਾਤ ਆ, ਠੀਕ ਹੈ ਜੀ, ਇਸ ਮੱਝ ਦੇ ਵਿੱਚ, ਇਸ ਝੋਟੀ ਦੇ ਵਿੱਚ।
ਸੰਧੂ ਸਾਹਿਬ ਦੂਜਾ ਸੂਆ ਸੂਣਾ ਇਹਨੇ, ਮੂੰਹ ਛੇ ਦੰਦ ਆ ਤੇ ਪਾਕਿਸਤਾਨ ਬਲੱਡ ਲਾਈਨ ਦੀ ਏ ਬਰੀਡ ਦੀ।
ਹਾਂਜੀ, ਹਾਂ ਠੀਕ ਆ ਜੀ, ਠੀਕ ਆ ਜੀ।
ਹਾਂਜੀ, ਨੀਲੀ ਚ।
ਇਹ ਆਈ ਹਰਜੀਤ ਕਿਹੜੇ ਏਰੀਆ ਦੇ ਵਿੱਚੋਂ ਵੀਰ?
ਇਹ ਸੰਧੂ ਸਾਹਿਬ ਖੇਮਕਰਨ ਏਰੀਆ।
ਵੀ ਆਪਣੇ ਬਾਰਡਰ ਏਰੀਆ ਦੀ ਆ।
ਹਾਂਜੀ, ਬਾਰਡਰ ਏਰੀਆ ਦੀ ਆਪਣੇ ਏਰੀਆ।
ਠੀਕ ਆ, ਥੋੜਾ ਜਿਹਾ ਇਹਨੂੰ ਫੇਸ ਕਰਕੇ ਦਿਖਾਈਏ ਵੀਰਾਂ ਨੂੰ।
ਹਾਂਜੀ,
ਲਓ ਵੀ ਇੱਕ ਦੋਸਤੋ ਸ਼ਕੀਨੀ ਬੇਸ ਤੇ ਪਹਿਲਾਂ ਵੇਖੋ, ਸ਼ਕੀਨੀ ਕਰੋ ਚੈੱਕ। ਬਿਲਕੁਲ ਗੁਲਾਈ ਗੁਲਾਈ ਵਿੱਚ ਸਿੰਗ ਆ, ਛੋਟਾ ਸਿੰਗ, ਅੱਖ ਬਿੱਲੀ ਮਣਕੀ ਤੇ ਬਿਲਕੁਲ ਬੱਗੀ ਮੁੱਛ ਵੀ ਆ, ਨਿਸ਼ਾਨ ਤੁਸੀਂ ਵੇਖ ਲਓ, ਬੱਗੀ ਮੁੱਛ ਆ, ਠੀਕ ਆ ਜੀ।
ਨਿੱਕਾ ਸਿੰਗ ਦੇ ਮੂੰਹ ਹੀ ਨਿਗਾਹ ਆ। ਹਾਂਜੀ,
ਨਿਸ਼ਾਨ ਮਾਰਕਿੰਗ ਤੁਹਾਨੂੰ ਨਜ਼ਰ ਆਊਗੀ। ਤੇ ਮਗਰਲੇ ਪੈਰ ਧੁੱਪੇ ਆ ਪ੍ਰੋਪਰ, ਤੁਸੀਂ ਕਰੋ ਚੈੱਕ। ਤੇ ਸੂਆ ਦੂਜਾ ਸੂਣਾ ਝੋਟੀ ਨੇ,
ਮੂੰਹੋਂ ਛਿੱਗੀ, ਦੂਜਾ ਸੂਆ ਸੂਣਾ ਜੀ।
ਤੇ ਛੇ ਦੰਦ ਦੇ ਮੂੰਹ।
ਹਾਂਜੀ, ਛੇ ਦੰਦ ਜੀ।
ਠੀਕ ਆ ਜੀ। ਲਓ ਦੋਸਤੋ, ਠੀਕ ਆ ਜੀ, ਬਹੁਤ ਖੂਬਸੂਰਤ ਚੰਗੀ ਜੰਮੀ ਪਲੀ ਤੇ ਫੁੱਲ ਵਜਨ ਲੋਡ ਦੇ ਵਿੱਚ ਇਹ ਝੋਟੀ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਆ, ਨੀਲੀ ਅੰਗ ਵਿੱਚ ਆ।
ਸੰਧੂ ਸਾਹਿਬ ਇਹਦਾ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਜਿਹੜਾ ਹੈਗਾ ਉਹ ਵੀਹ ਪਲੱਸ ਆ ਪਹਿਲੇ ਸੂਏ ਦਾ ਹੀ।
ਅੱਛਾ, ਪਹਿਲਣ ਬਾਈ ਜੀ।
ਹਾਂਜੀ, ਜੋ ਉਹਨਾਂ ਦੱਸਿਆ ਕਿ ਪਹਿਲੇ ਸੂਏ ਵੀਹ ਪਲੱਸ ਚੱਲੀ ਆ।
ਹੂੰ
ਬਾਕੀ ਸਰੀਰਕ ਬਣਤਰ ਤੁਸੀਂ ਆਪ ਵੱਲੋਂ ਵੀ ਇੰਨਾ ਡੰਗਰ ਸਾਂਭਣਾ ਪਾਲਣਾ ਕੋਈ ਮਾੜੀ ਮੋਟੀ ਗੱਲ ਤੇ ਹੈ ਨਹੀਂ।
ਹੂੰ ਲਓ ਜੀ, ਆ ਕਰੋ ਚੈੱਕ। ਸੋ ਢਾਂਚਾ ਝੋਟੀ ਦਾ ਐਕਸਟਰਾ ਆਰਡੀਨਰੀ ਆ, ਬਹੁਤ ਖੂਬਸੂਰਤ। ਹਵਾਨੇ ਚੱਡੇ ਦੀ ਵੀ ਬੜੀ ਸਫਾਈ ਆ, ਵਿਰਲਵੰਡ ਆਪਸੀ ਥਣਾਂ ਦੀ ਬਾ ਕਮਾਲ ਆ। ਤੇ ਸੋ ਬਿਊਟੀ ਦੇ ਵਿੱਚ ਵੀ ਦੋਸਤੋ ਪੂਰੀ ਟੌਪ ਆ, ਠੀਕ ਆ ਜੀ। ਬਿਊਟੀ ਵੀ ਕਰੋ ਚੈੱਕ, ਪੂਰੀ ਟੌਪ ਕਲਾਸ ਚੀਜ਼ ਆ। ਤੇ ਬਾਕੀ ਦੁੱਧ ਅੱਗੇ ਸੇਵਾ ਦਾ ਵੀ ਆ, ਦੁੱਧ ਨਸਲ ਨੇ ਚਵਾਉਣਾ ਕਿਸਾਨ ਵੀਰੋ, ਠੀਕ ਆ। ਮੋੜ ਲਿਓ ਵੀਰ।
ਲਓ ਵੀ ਦੋਸਤੋ, ਬਹੁਤ ਘੱਟ ਦੋਸਤੋ ਏਡੀਆਂ ਪਲੀਆਂ ਪਲੀਤੀਆਂ ਝੋਟੀਆਂ ਆਪਾਂ ਵੇਖਦੇ ਆ। ਹਰਜੀਤ, ਇਹਦਾ ਸਮਾਂ ਵੀਰੇ ਕਿੰਨਾ ਕੁ ਲੈ ਜੂ ਫਿਰ ਅਜੇ ਤਿਆਰੀ ਕੇ
ਸੰਧੂ ਸਾਹਿਬ ਅਜੇ ਸ਼ਹਿਰ ਹੀ ਆਉਣ ਡਿਆ ਥਾਣਾ 'ਚ, ਅਜੇ ਸ਼ਹਿਰ ਹੀ ਆਉਣ ਡਿਆ ਵਾ।
ਹਜੇ ਵੀ?
ਕਰਮ ਵਾਲੀ ਪੰਜ ਲੈ ਜੇ, ਚਾਰ ਲੈ ਜੇ, ਬਾਕੀ ਇਹਦਾ ਕਿਹੜਾ ਪੁੜੇ ਟੁੱਟੇ ਬੱਜੇ ਦਾ ਪਤਾ ਲੱਗਣਾ ਕੋਈ, ਜਿੱਦਾਂ ਦਾ ਸਰੀਰ ਹੈ ਜਾਂ।
ਹੂੰ ਤੇ ਜੰਮੀ ਪਲੀ ਏਡੀ ਆ।
ਹਾਂਜੀ, ਹੋ ਸਕਦਾ ਰਾਤ ਨੂੰ ਸੂਪੇ, ਪਰ ਇਹ ਉਹਨਾਂ ਦੇ ਮੁਤਾਬਕ ਜਿਹੜੇ ਪੰਜ ਛੇ ਦਿਨ ਖੜਦੀ ਆ ਜੀ।
ਹੂੰ ਲਓ ਦੋਸਤੋ, ਬਾਕਮਾਲ ਝੋਟੀ। ਵੈਸੇ ਮੱਝਾਂ ਤਾਂ ਆਪਾਂ ਨਾਰਮਲੀ ਆ, ਤੁਸੀਂ ਹੋਰ ਵੀ ਦੇਖੋਗੇ ਅੱਗੇ, ਉਹੋ ਜਿਹਾ ਰੇਟ ਮੁੱਲ ਕੀਤਾ ਜਾਊਗਾ। ਬਾਕੀ ਜਿਹੋ ਜਿਹੀ ਕੁਆਲਿਟੀ ਆ ਉਹੋ ਜਿਹਾ ਰੇਟ, ਤੇ ਬਾਕੀ ਆਪਾਂ ਡਿਮਾਂਡ ਵੀ ਵੀਰ ਤੋਂ ਪੁੱਛਾਂਗੇ। ਇੱਕ ਵਾਰੀ ਤੁਹਾਨੂੰ ਪੂਰੀ ਆਪਾਂ ਸਟਰਕਚਰ ਦਿਖਾ ਦਿੰਨੇ ਆ।
ਬਾਕੀ ਸੰਧੂ ਸਾਹਿਬ ਐ ਠੰਡੀ ਸੀਲ, ਕੋਈ ਕਰਮ ਵਾਲੀ ਨੂੰ ਕੋਈ ਲੱਤ ਛੜੀ ਵਾਲੀ ਨਹੀਂ, ਕੋਈ ਖਿੱਚੂ ਖਿੱਚੂ ਨਹੀਂ, ਐ ਸ਼ਾਂਤ ਸੁਭਾਅ ਦੀ ਆ।
ਹੂੰ
ਤੇ ਜਿਹੜੇ ਹਿਸਾਬ ਨਾਲ ਐਰਕੀ ਜੰਮੀ ਪਲੀ ਆ, ਉਸ ਹਿਸਾਬ ਨਾਲ ਦੁੱਧ ਵੀ ਇਹਦਾ ਕੋਈ ਚੌਵੀ ਪੰਜੀ ਲੀਟਰ ਦਾ ਐਰਕੀ ਇਹਨੂੰ ਦੇਣਾ ਚਾਹੀਦਾ।
ਠੀਕ ਹੈ ਜੀ।
ਆਪਾਂ ਗਰੰਟੀ ਕਿਸੇ ਚੀਜ਼ ਦਿੰਦੇ ਨਹੀਂ ਆ, ਪਰ ਜਿੰਨੀ ਇਹ ਸਾਂਭੀ ਯਾਰ, ਜਿਹੜੇ ਹਿਸਾਬ ਨਾਲ ਅਸਲਾ ਵਾ, ਪੰਜੀ ਛੱਬੀ ਲੀਟਰ ਦੁੱਧ ਇਹ ਮੱਝ ਨੂੰ ਕੁਝ ਨਹੀਂ ਆਂਦਾ, ਚੰਗੀ ਖੁਰਾਕ ਤੇ ਰਵੇ ਤੇ।
ਹਾਂ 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 ਪੰਜੀ ਛੱਬੀ ਲੀਟਰ ਤੇ ਹਰਜੀਤ ਦੁੱਧ ਵੀ ਬੜਾ ਹੋ ਜਾਂਦਾ ਜੀ।
ਬਾਬਾ ਜੀ ਚੀਜ਼ ਵੀ ਬੜੀ ਆ ਨਾ, ਦੁੱਧ ਵੀ ਬੜਾ ਪਰ ਚੀਜ਼ ਵੀ ਬੜੀ ਆ।
ਹਾਂ, ਦੁੱਧ ਵੀ ਪੂਰਾ ਬੜਾ ਹੋ ਜਾਂਦਾ ਜੀ, ਦੁੱਧ ਵੀ ਇਹ ਹਰਾ ਦੂਗੀ ਇਹ ਤਾਂ ਫਿਰ ਸਾਰੇ ਹਿਸਾਬ ਦੇ ਜਿੰਨੇ ਮੇਲਿਆਂ ਦੇ ਵਿੱਚ ਮੱਝਾਂ ਜਾਂਦੀਆਂ।
ਹਾਂਜੀ ਬਾਬਾ ਜੀ, ਗੱਲ ਇਹ ਵੀ ਜਿਹੜੇ ਹਿਸਾਬ ਨਾਲ ਇਹ ਜਿਹੜੇ ਜੰਮੀ ਪਲੀ ਸਾਂਭੀ ਆ ਨਾ ਕਿਸੇ ਨੇ, ਤੇ ਜੇ ਅਸਲੇ ਦੀ ਹੋਈ ਤੇ ਇਹਨੂੰ ਕੁਝ ਨਹੀਂ ਆਂਦਾ ਇੰਨਾ ਦੁੱਧ।
ਹਾਂ ਹੂੰ ਚਲੋ ਨਵੀਂ ਝੋਟੀ ਆ, ਪਹਿਲੇ ਪਹਿਲੇ ਸੂਬੇ ਦੇ ਵਿੱਚ ਚਲੋ ਵੇਖਿਆ ਕੁਝ ਨਹੀਂ ਹੁੰਦਾ ਗਾ, ਦੂਜੇ ਸੂਬੇ ਦੇ ਵਿੱਚ ਪਤਾ ਲੱਗਦਾ ਵੀ ਐਨੀਮਲ ਕਿੱਥੇ ਕੁ ਪਹੁੰਚ।
ਹਾਂਜੀ, ਦੂਜੇ ਤੀਜੇ ਸੂਏ ਜਾ ਕੇ ਡੰਗਰ ਬੰਦਾ।
ਬਿਲਕੁਲ ਹਰਜੀਤ, ਅੱਜ ਸੇਲ ਕਰਦੇ ਆ ਝੋਟੀ ਬਾਕਮਾਲ, ਕੋਈ ਇੱਥੇ ਭਰਾ ਆਪਣਾ ਦੂਰੋਂ ਨੇੜੇ ਆਉਂਦਾ ਤੇ ਇਹ ਨਹੀਂ ਆਖੂ ਕਿਸੇ ਪਾਸੇ ਖੁੰਝੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਬਾਕੀ ਆਪਾਂ ਇਹ ਨਹੀਂ ਕਹਿਣਾ ਕਿ ਚੰਗਾ ਡੰਗਰ ਆ ਕਿਹੜਾ, ਫੋਨ ਤੇ ਕਰ ਲਾਂਗੇ, ਮੁੱਲ ਆਪਾਂ ਇਦਾਂ ਵੀਡੀਓ 'ਚ ਕਰਨਾ।
ਇਹਦਾ ਕੀ ਮੁੱਲ ਕਰਦੇ ਆ ਅੱਜ? ਆ ਬਿਲਕੁਲ ਚੰਗੇ ਲੱਗਾਂਗੇ ਵੀਰ, ਕਿਉਂਕਿ ਸਾਰੇ ਭਰਾ ਇਹ ਚੀਜ਼ ਨੂੰ ਹਮੇਸ਼ਾ ਕਹਿੰਦੇ ਰਹਿੰਦੇ ਵੀ ਮੁੱਲ ਫੋਨ ਤੇ ਕਰੋ।
ਹਾਂ ਬਸ, ਜੇ ਸੰਧੂ ਸਾਹਿਬ ਮੰਡੀ 'ਚ ਹੁੰਦੀ ਤੇ ਇਹ ਨਾਲ ਕੋਈ ਚਾਰ ਚਾਰ ਲੱਖ ਤਿੰਨ ਤਿੰਨ ਲੱਖ ਵੀ ਮੰਗੀ ਜਾਂਦੇ ਆ।
ਆ ਹਾਂਜੀ।
ਆਪਾਂ ਉਹ ਕੰਮ ਨਹੀਂ ਕਰਨਾ। ਢਾਈ ਲੱਖ ਰੁਪਈਆ ਦੀ ਡਿਮਾਂਡ ਆ ਤੇ ਦੋ ਵੀਹ ਦੇ ਵਿੱਚੋਂ ਮਾਨਤਾਨ ਕਰਾਂਗੇ ਪੂਰਾ ਫੁੱਲ ਕੇ ਵੀਰ ਭਰਾ ਗਿਆ ਇਹਦਾ।
ਹੂੰ ਹੂੰ ਦੋ ਲੱਖ ਵੀਹ ਦੇ ਵਿੱਚੋਂ।
ਆ ਦੋ ਦੇ ਵਿੱਚੋਂ ਪੂਰਾ ਫੁੱਲ ਮਾਨਤਾਨ ਕਰਾਂਗੇ ਇਹ ਇਹਦਾ।
ਲਓ ਵੀ ਦੋ ਲੱਖ ਵੀਹ ਦੇ ਵਿੱਚੋਂ ਦੋਸਤੋ ਮਾਨਤਾਨ ਵੀਰ ਹਰਜੀਤਾਂ ਦਾ ਵੀ ਆਪਾਂ ਕਰਾਂਗੇ। ਬਾਕੀ ਆਹ ਫੇਸ ਕੁਆਲਿਟੀ ਆ, ਮੈਨੂੰ ਲੱਗਦਾ ਵੀ ਬਹੁਤ ਖੂਬਸੂਰਤ ਟੌਪ ਕਲਾਸ ਝੋਟੀ ਆ ਤੇ ਠੰਡੀ ਧੀਰੀ ਆ। ਬਾਕੀ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੱਤਾ, ਕੋਈ ਲੁਸ਼ੂ ਲੁਸ਼ੂ ਨਹੀਂਗਾ। ਨਸਲ ਬਰੀਡ ਦਾ ਜਿਹੜਾ ਦੋਸਤੋ ਇਹੋ ਚੀਜ਼ ਦਾ ਵਾਧਾ, ਠੀਕ ਆ। ਸੋਹਣੀ ਵੰਡ, ਸੋਹਣੀ ਸਪੇਸ ਆਪਸੀ ਤਰ੍ਹਾਂ ਦੀ ਤੇ ਸੋਹਣੀ ਪਿੰਡੇ ਦੀ ਬਣਤਰ। ਤੇ ਬਾਕੀ ਅੱਗੇ ਲੈਣੇ ਦੇਣੇ ਮੁਕੱਦਰ ਆ, ਪਤਾ ਨਹੀਂ ਦੋਸਤੋ ਨਸਲ ਜਾਤ ਹੈ, ਨਸਲ ਬਰੀਡ ਨੇ ਕਿੱਥੋਂ ਤੱਕ ਜਿਹੜਾ ਦੁੱਧ ਟਾਪ ਲਾਉਣਾ, ਠੀਕ ਆ।
ਹਾਂਜੀ
ਬਹੁਤ ਖੂਬਸੂਰਤ ਚੰਗੀ ਝੋਟੀ ਆ, ਉਮੀਦ ਕਰਦੇ ਆ ਪਸੰਦ ਆਊਗੀ, ਠੀਕ ਆ ਜੀ। ਸੌਦਾ ਤੁਸੀਂ ਕਰਨਾ। ਇੱਕ ਹਰਜੀਤ ਤੀਜੇ ਨੰਬਰ ਤੇ ਇੱਧਰ ਆ ਜਾਈਏ ਆਪਣੇ ਕੋਲ, ਇਸ ਮੈਂ ਦੀ ਡਿਟੇਲ ਕਰਦੀ ਹੈ ਸਾਂਝੀ।
ਸੰਧੂ ਸਾਹਿਬ, ਤੀਜਾ ਸੂਆ ਸੂਈ ਆ, ਰਾਤ ਦੀ ਸੂਈ ਆ, ਅਜੇ ਸੂਸਵਾ ਦੇ ਵਿੱਚ ਆ ਤੇ ਮਤਲਬ ਜੇਰ ਜੂਰ ਪ੍ਰੋਪਰ ਹੈ, ਵਧੀਆ ਤਰੀਕੇ ਨਾਲ ਪੈ ਗਈ ਆ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਦੁੱਧ ਘਰ ਵਾਲੇ ਮੁਤਾਬਕ ਤੇਰਾਂ ਲੀਟਰ ਆ, ਆਪਾਂ ਤਿੰਨ ਲੀਟਰ ਦੀ ਵੀ ਨਹੀਂ ਕਹਿਣਾ।
ਹਾਂ,
ਘਰ ਵਾਲੇ ਮੁਤਾਬਕ ਪਿਛਲੇ ਸੂਏ ਤੇਰਾਂ ਲੀਟਰ ਚ ਹੋਇਆ ਉਹਨਾਂ ਨੇ।
ਪਿਛਲੇ ਸੂਏ ਆਪਣੇ ਕੋਲ ਰਾਤੀ ਸੂਈ ਆ, ਮਗਰ ਬੱਚਾ ਕੀ ਇਹਦੇ?
ਆਪਣੇ ਕੋਲ ਰਾਤ ਦੀ ਸੂਈ ਆ ਜੀ, ਉਹ ਮਗਰੇ ਦੇ ਕੱਟਾ ਜੀ ਇਹ।
ਕੱਟਾ ਮੇਲ ਕਾਫ ਆ, ਜੇਰ ਜੂਰ ਪ੍ਰੋਪਰ ਪੈ ਗਈ ਸੀ, ਠੀਕ ਆ।
ਹਾਂਜੀ, ਮੇਲ ਕਾਫਾ ਥੱਲੇ ਬੈਠਾ, ਜੇ ਜੂਰ ਐ ਪ੍ਰੋਪਰ ਪੈ ਗਈ ਹੈ ਜੀ।
ਸੂਬੇ ਕਿੰਨੇ, ਤੀਜੇ ਕਿ ਚੌਥੇ?
ਤੇ ਜੇ ਸੂਏ ਸੂਈ ਆ ਜੀ।
ਤੀਜੇ, ਠੀਕ ਆ।
ਹਾਂਜੀ
ਤੇ ਅੱਜ ਪਹਿਲੇ ਮਾਰਨਿੰਗ ਥੋੜੀ ਬਹੁਤੀ ਚੁਆਈ ਕੀਤੀ ਹੋਣੀ ਆ।
ਸੰਧੂ ਸਾਹਿਬ, ਥੋੜੀ ਬਹੁਤ ਨਹੀਂ, ਵਾਹਵਾ ਚਵਾਈ ਕਰਤੀ ਆ ਬੰਦੇ ਸਾਡੇ ਨੇ, ਇਹਨੇ ਸਾਢੇ ਤਿੰਨ ਚਾਰ ਲੀਟਰ ਹੀ ਚੋਤਾ ਵਾ।
ਹੂੰ ਠੀਕ ਆ ਜੀ।
ਹਾਂਜੀ
ਲਓ ਵੀ ਕਿਸਾਨ ਵੀਰੋ, ਤੀਜਾ ਸੂਆ ਤੇ ਰਾਤ ਹੀ ਇਹ ਮੱਝ ਸੂਈ ਆ, ਠੀਕ ਆ ਜੀ। ਮੇਲ ਕਾਫ ਕੱਟੇ ਨੂੰ ਜਨਮ ਦਿੱਤਾ।
ਇੱਕ ਵਾਰੀ ਸੂਸ ਪਾ ਕੇ ਜਿਹੜਾ ਪਸ਼ੂ ਇੱਕ ਵਾਰੀ ਤਹਿ ਜੀ ਲਾ ਜਾਂਦਾ, ਠੀਕ ਆ ਜੀ। ਬਾਕੀ ਬੰਤਰ ਬੁੰਤਰ ਤੁਸੀਂ ਮੱਝ ਦੀ ਚੈੱਕ ਕਰੋ, ਸਿੰਗਲ ਹੱਡੀ ਦੀ ਆ, ਚੌੜਾ ਚਗਾਠਾ, ਪਿੱਠ ਪੁੜੇ ਦੀ ਚੌੜੀ ਆ। ਆਹ ਦੇਖੋ ਜੀ। ਤੇ ਹੁਣ ਫਿਲਹਾਲ ਦੋਸਤੋ ਇਹ ਬੌਲੇ ਤੇ ਮੇਰਾ ਵੀਰ ਕੋਈ ਦੋ ਡੰਗ ਚੋ ਕੇ ਤਸੱਲੀ ਕਰ ਲੇ, ਠੀਕ ਆ ਜੀ, ਕਿਉਂਕਿ ਪਿੱਛੋਂ ਓਨਰ ਮਾਲਕ ਕੁਝ ਵੀ ਕੋਈ ਦੋ ਕਿਲੋ ਵੱਧ ਵੀ ਦੱਸ ਸਕਦਾ, ਕੋਈ ਦੋ ਕਿਲੋ ਘੱਟ ਵੀ ਦੱਸ ਸਕਦਾ। ਫਿਲਹਾਲ ਦੁੱਧ ਆਉਣ ਵਾਲੇ ਸਮੇਂ ਦੇ ਵਿੱਚ ਸੇਵਾ ਦਾ। ਸੋ ਜਿੰਨੀ ਕੁ ਇਸ ਮੈਂ ਨੂੰ ਕਰਤੂਤ ਆ ਦੋਸਤੋ, ਉਹਨਾਂ ਦੁੱਧ ਜ਼ਰੂਰ ਚਵਾਊਗੀ।
ਬਾਕੀ ਜਿੱਦਾਂ ਦਾ ਸੰਧੂ ਸਾਹਿਬ ਥਣ ਲੱਗਾ ਨਾ, ਉਦਾਂ ਦੀ ਕਰਮ ਵਾਲੀ ਨੂੰ ਚਵਾਈ ਲੱਗੀ ਆ, ਮੋਗੇ ਵਰਗੀ ਆ ਤੇ ਐ ਰੂ ਵਰਗੀ ਪੋਲੀ ਆ।
ਹਾਂਜੀ, ਠੀਕ ਹੈ ਜੀ। ਹੂੰ ਹੂੰ ਉਹ ਚੰਗੀ ਚਵਾਈ ਵਾਲੇ ਪਾਸੇ ਮਤਲਬ ਜਿੰਨੀ ਕੁ ਚੋਗੇ ਆਪਾਂ ਵੇਖੀ ਇੱਕ ਡੰਗ ਤੇ ਤਸੱਲੀ ਆ, ਪਸਮਾ ਪਸਮੂ ਇੱਕਦਮ ਸੁੱਟਦੀ ਇੱਕਦਮ।
ਹਾਂਜੀ ਹਾਂਜੀ ਹਾਂਜੀ, ਮੈਂ ਨਾ ਪੂਰੀ ਫੁੱਲ ਤਸੱਲੀ ਆ ਸੰਧੂ ਸਾਹਿਬ, ਇੱਕੇ ਦਮ। ਹਾਂਜੀ ਹਾਂਜੀ ਸੰਧੂ ਸਾਹਿਬ, ਮੁੱਲ ਭਾਵੇਂ ਇਹਦਾ ਪਚਾਨਵੇਂ ਕਰ ਲਈਏ, ਭਾਵੇਂ ਬਾਨਵੇਂ ਕਰ ਲਈਏ, ਨੱਬੇ ਜੋ ਮਾਨਤਾਨ ਸਤਾਸੀ ਹਜ਼ਾਰ ਦੀ ਹਾਂ ਨਾ ਜੀ।
ਤੇ ਇਹਦਾ ਰਜੀਤ ਲੈਣ ਦੇਣ ਦੱਸ ਵੀਰੇ ਕੀ ਕਰਦਾ। ਹਾਂ ਹਾਂ ਸਤਾਸੀ ਦੀ।
ਹਾਂਜੀ
ਲਓ ਵੀ ਦੋਸਤੋ ਸਤਾਸੀ ਹਜ਼ਾਰ ਦੀ ਇਹ ਤੁਹਾਨੂੰ ਅੱਜ ਮਿਲ ਜੂਗੀ, ਠੀਕ ਹੈ ਜੀ। ਸੂਈ ਸਵਾਈ ਮੱਝ ਆ, ਬੇਫਿਕਰੀ ਆ, ਜੇਰ ਜੁਰ ਪ੍ਰੋਪਰ ਪਾ ਪੈਕੀ ਆ, ਠੀਕ ਹੈ ਜੀ। ਨਾ ਦੇਖੋ, ਠੀਕ ਹੈ ਜੀ। ਆਹ ਮੂੰਹ ਮੱਥੇ ਦੀ ਆ ਤੇ ਬੱਚਾ ਇਹਦਾ ਹਰਜੀਤ ਮਾੜਾ ਜਿਹਾ ਦਿਖਾ ਦਈਏ ਇੱਕ ਵਾਰ।
ਬੱਚਾ ਜੀ
ਲਓ ਜੀ, ਇਹ ਕੱਟਾ ਜੇ ਮਗਰ ਇਹਦੇ,
ਇਹ ਕੱਟਾ ਜੀ, ਉੱਠਦਾ ਇਹ ਨਾੜੂ ਤੇ ਆ।
ਬਸ ਠੀਕ ਹੈ।
ਹਾਂਜੀ
ਆਹ ਲਓ ਜੀ, ਆਹ ਨਾੜੂ ਨਾਲ ਆ ਬੱਚੇ ਦੇ, ਠੀਕ ਆ। ਸਤਾਸੀ ਹਜ਼ਾਰ ਲੈ ਦੇ ਹੈ ਜੀ, ਠੀਕ ਆ।
ਹਾਂਜੀ
ਅੱਗੇ ਨੈਕਸਟ ਜਿਹੜੀ ਆਪਣੇ ਕੋਲ ਆ ਆ ਗਈ ਹਰਜੀਤ ਵੀਰ।
ਸੰਧੂ ਸਾਹਿਬ, ਸੂਆ ਤੀਜਾ, ਸੂਈ ਨੂੰ ਕੋਈ ਵੀਰ ਭਰਾ ਉਹ ਕੱਟਾ ਜੇ ਵੱਡਾ, ਸੂਈ ਨੂੰ ਲਾਲੇ ਕੋਈ ਵੀਹ ਦਿਨ, ਕੋਈ ਪੱਚੀ ਦਿਨ, ਆਪਣੇ ਮੁਤਾਬਕ ਵੀਹਾਂ ਤੋਂ ਬਾਹਰ ਆ ਜੀ।
ਹਾਂਜੀ, ਵੀਹਾਂ ਦਿਨਾਂ ਤੋਂ ਬਾਹਰ ਹੀ ਆ, ਠੀਕ ਆ।
ਹਾਂਜੀ ਹਾਂਜੀ ਸੂਆ ਤੀਜਾ ਸੂਈ ਆ। ਇਹਦਾ ਇਹ ਆ ਵੀ ਦੁੱਧ ਹੋਊਗਾ ਨੌ ਲੀਟਰ, ਠੀਕ ਹੈ ਜੀ।
ਅੱਛਾ ਜੀ,
ਜਿਹੜਾ ਬਹਿਣੀ ਵਾਲੇ ਬੰਨੇ ਦਾ ਵੱਡਾ ਥਣ ਹੈ, ਉਹ ਤਿੰਨਾਂ ਨਾਲ ਬਰਾਬਰ ਚੋਇਆ ਜਾਂਦਾ ਜੀ।
ਧਾਰਾਂ ਉਹਦੇ ਚ ਬਥੇਰੇ ਸਾਰੇ ਥਾਣਾ ਦੇ ਨਾਲ,
ਹਾਂਜੀ, ਧਾਰਾਂ ਸਾਰਿਆਂ ਥਣਾਂ ਨਾਲ ਬਰਾਬਰ ਹੀ ਚੋਇਆ ਜਾਂਦਾ ਇਕੱਲਾ ਹੀ ਜੀ ਉਹ।
ਠੀਕ ਆ ਜੀ।
ਹਾਂਜੀ ਹਾਂਜੀ ਦੁੱਧ ਨੌ ਲੀਟਰ ਹੋਊਗਾ ਤੇ ਭਾਅ ਇਹਦਾ ਕਰਮ ਵਾਲੀ ਦਾ ਤੋਕੜਾਂ ਲਈ ਆ।
ਹੂੰ ਲਓ ਜੀ, ਕੱਢ ਕੇ ਦਿਖਾ ਦਈਏ।
ਕੱਢ ਬਸ
ਲਓ ਦੋਸਤੋ, ਸੂਆ ਇਹ ਮੇਰਾ ਵੀਰ ਕੋਈ ਤੀਜਾ ਮੰਨ ਲੇ ਤੇ ਕੱਦ ਕਾਠ ਦੀ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ ਜੀ। ਜ਼ਿਆਦਾਤਰ ਆਪਾਂ ਇਸੇ ਕੱਦ ਦੇ ਵਿੱਚ ਐਨੀਮਲ ਦੇਖਦੇ ਆ, ਮੱਝਾਂ ਦੇਖਦੇ ਆ। ਜੇ ਸੌ ਮੱਝਾਂ ਦੀ ਗੱਲ ਕਰੀਏ ਤੇ ਜ਼ਿਆਦਾਤਰ ਸੱਤਰ ਤੋਂ ਪਝੱਤਰ ਅੱਸੀ ਪਰਸੈਂਟ ਆਪਾਂ ਮੱਝਾਂ ਏਡੇ ਕੱਦ ਕਾਠ ਵਿੱਚ ਵੇਖਦੇ ਆ। ਤੇ ਰੰਗ ਇੱਕ ਤੇ ਕੁਝ ਕੁ ਮਗਰ ਜਿਹੜੇ ਪੂਛ ਤੇ ਵਾਲ ਵਾਈਟ ਆ। ਮਗਰ ਇਹਦੇ ਕੱਟੀ ਕੱਟਾ ਸੀਗਾ, ਠੀਕ ਹੈ, ਦਿਖਾ ਦਿੰਦੇ ਮਗਰ ਕੱਟਾ ਹੈ।
ਕੱਟਾ ਜੀ, ਆ ਕੱਟਾ ਜੀ ਮਗਰੇ ਦੇ।
ਲਓ ਜੀ, ਮਗਰ ਦੇ ਮੇਲ ਕਾਫ ਆ, ਠੀਕ ਹੈ ਜੀ, ਕੱਟਾ ਮਗਰ। ਤੇ ਨੌ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ, ਵੀਹਾਂ ਕੁ ਦਿਨਾਂ ਦਾ ਸੂਆ। ਲਿਆਓ ਵੀਰ, ਠੀਕ ਆ। ਇੱਕ ਜਿਹੜਾ ਦੋਸਤੋ ਵੀਰ ਨੇ ਨਾ ਤੁਹਾਨੂੰ ਨੋਟ ਕਰਾ ਦਿੱਤੀ ਹੈ ਗੱਲ, ਮਗਰਲਾ ਥਣ ਜਿਹੜਾ ਦੋਸਤੋ ਸਾਰਿਆਂ ਨਾਲ ਚੁਆਈ ਜਿਹੜੀ ਹੋ ਜਾਂਦੀ ਹੈ, ਬਹਿਣੀ ਵਾਲਾ ਜਿਹੜਾ ਮਗਰਲਾ ਥਣ ਆ, ਠੀਕ ਹੈ ਜੀ, ਉਹਦੇ 'ਚ ਬਥੇਰੇ ਧਾਰਾਂ ਨੇ, ਉਸ ਤਕਰੀਬਨ ਸਾਰਿਆਂ ਨਾਲ ਚੁਆਈ ਹੋ ਜਾਂਦੀ ਹੁੰਦੀ।
ਬਾਕੀ ਰਜੀਤ, ਚਵਾਈ ਚੋਈ ਦੀ ਇੱਕ ਗੱਲ ਤੁਸੀਂ ਉਹ ਨੋਟ ਕਰਾ ਹੀ ਦਿੱਤੀ ਹੈ, ਜਿਹੜਾ ਮਗਰਲਾ ਥਾਣਾ ਤੇ ਧਾਰਾਂ ਉਹਦੇ ਚ ਬਥੇਰੇ ਆ, ਦੂਜੇ ਜਿਹੜੇ ਮਗਰਲੇ ਨਾਲ ਤਾਂ ਚੋਇਆ ਹੀ ਚੋਇਆ ਜਾਣਾ, ਅਗਲੇ ਨਾਲ ਵੀ ਬਾਅਦ ਚ ਵੀ ਡੋਕੇ ਮਣ ਕੇ ਨਿਕਲ ਜਾਂਦੇ ਆ।
ਹਾਂਜੀ, ਉਹ ਵੀ ਇੱਕ ਥਾਂ ਜਿਹੜਾ ਸਾਰਾ ਤਿੰਨਾਂ ਦਾ ਚੋਇਆ ਜਾਂਦਾ, ਅਗਲੇ ਨਾਲ ਵੀ ਦੋਵਾਂ ਨਾਲ ਚੋਇਆ ਜਾਂਦਾ ਜੀ। ਹਾਂਜੀ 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 ਹਾਂਜੀ।
ਠੀਕ ਆ, ਇਹਦਾ ਰਜੀਤ ਮੁੱਲ ਵੀਰੇ ਕੀ ਕਰਤਾ?
ਸੰਧੂ ਸਾਹਿਬ ਇਹਦਾ ਮੁੱਲ ਨਾ ਕਰਨਾ ਅੱਸੀ, ਨਾ ਪਝੱਤਰ, ਨਾ ਸੱਤਰ, ਇਹਦਾ ਮੁੱਲ ਕਰਨਾ ਆਪਾਂ ਪੈਂਹਠ ਹਜ਼ਾਰ ਰੁਪਇਆ ਲੈ ਦੇ ਵਾਲਾ।
ਆ ਹਾਂ ਹਾਂਜੀ, ਪੈਂਹਠ ਹਜ਼ਾਰ ਵੀ ਜਿੱਥੇ।
ਹਾਂ, ਦੁੱਧ ਹੋਊਗਾ ਅੱਠ ਲੀਟਰ ਤੋਂ ਬਾਹਰ, ਸਾਢੇ ਅੱਠ ਹੋ ਜੇ, ਨੌ ਹੋ ਜੇ, ਦੋਵਾਂ ਟਾਈਮਾਂ ਦਾ।
ਹੂੰ ਹੂੰ ਲਓ ਵੀ ਪੈਂਹਠ ਹਜ਼ਾਰ ਦੇ ਵਿੱਚ ਤੁਹਾਨੂੰ ਮੱਝ ਮਿਲ ਜੂਗੀ, ਨੌ ਲੀਟਰ ਦੁੱਧ।
ਹਾਂਜੀ ਸੰਧੂ ਸਾਹਿਬ ਤੋਕੜ ਵਾਲਾ ਮੁੱਲ ਆ ਮਾਈ ਦਾ।
ਠੀਕ ਹੈ ਜੀ, ਠੀਕ ਆ। ਆਹ ਕੱਟਾ ਬੱਚਾ ਇੱਕ ਵਾਰ ਤੁਹਾਨੂੰ ਆਪਾਂ ਚੈੱਕ ਕਰਾ ਦਈਏ, ਇਹ ਮੇਲ ਕਾਫ। ਠੀਕ ਆ ਹਰਜੀਤ, ਅੱਗੇ ਨੈਕਸਟ ਆਪਣੇ ਕੋਲ ਜਿਹੜੀ ਇੱਕ ਹੋਰ ਮੱਝ ਆ ਖੜੀ ਹੈ।
ਹਾਂਜੀ ਸੰਧੂ ਸਾਹਿਬ ਨੀਲੀ ਦੇ ਵਿੱਚ ਆ, ਜਾਨ ਨੂੰ ਫਿਰਦੀ ਨੀਲੀ ਥੋੜਾ ਥੋੜਾ ਆ ਗਈ ਉਦਾਂ ਦੇ ਆਖਾਂ ਉਖਾਂ ਨੀਲੀ ਆ, ਬਿੱਲੀ ਮਣਕੀ ਆਖਿਆ, ਤੇ ਬਾਕੀ ਮਗਲੇ ਖੁਰਾਂ ਤੇ ਵੀ ਗਾਲੇ ਖੁਰਾਂ ਤੇ ਇੱਕ ਨਿਸ਼ਾਨ ਹੈਗਾ।
ਹਾਂਜੀ, ਅੱਛਾ ਠੀਕ ਆ। ਹਾਂ, ਤੇ ਇਹਦਾ ਹਰਜੀਤ ਸੂਆ ਕਿੰਨਵਾਂ?
ਸੂਆ ਸੰਧੂ ਸਾਹਿਬ ਇਹਦਾ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਕੋਈ ਦਸਵਾਂ ਲਾ ਲੇ, ਸਮਝ ਲਾਵੇ, ਆਪਾਂ ਆਪਣੀ ਸਮਝ ਨਾਲ ਲਈ ਆਈਏ।
ਹਾਂ ਹੂੰ ਤੇ ਦੁੱਧ ਇਸ ਵਕਤ ਦੁੱਧ
ਸੂਆ ਤਾਂ ਹੈ ਤੀਜਾ ਕੀ ਆ। ਦੁੱਧ ਸੰਧੂ ਸਾਹਿਬ ਇਹ ਪਰਸੋਂ ਦੀ ਸੂਈ ਆ, ਥੱਲੇ ਹੋਊਗਾ ਕੋਈ ਸੱਤ ਅੱਠ ਲੀਟਰ ਬੌਲਾ ਬਾਹਰ ਆਈ ਆ।
ਤੇ ਪਰਸੋਂ ਦੀ ਸੂਈ ਥੱਲੇ ਕੱਟੀ ਮਗਰ,
ਹਾਂ, ਪਰਸੋਂ ਦੀ ਸੂਈ ਹੈ। ਇਹਦੇ ਮਗਰ ਕੱਟੀ ਆ ਜੀ, ਇਹਦੇ ਮਗਰ ਕੱਟੀ ਆ ਜੀ,
ਕੱਟੀ ਆ ਮਗਰ। ਠੀਕ ਹੈ ਜੀ, ਅੱਠ ਸੱਤ ਕੁ ਲੀਟਰ ਜਿਹੜਾ ਬੌਲਾ ਹੈਗਾ
ਬੌਲਾ ਹੈਗਾ ਜੀ। ਇਹਦੀ ਬੇਨਤੀ ਇਹ ਆ ਵੀ ਜਿਹੜਾ ਪਰਲਾ ਬੰਨੇ ਇੱਕ ਬਹਿਣੀ ਵਾਲੇ ਬੰਨੇ ਦਾ ਥਾਣਾ ਟੁੱਟ ਕੇ ਆਉਂਦਾ।
ਟੁੱਟਵਾਂ।
ਹਾਂ, ਟੁੱਟਵਾ ਜੀ, ਹਾਂਜੀ
ਠੀਕ ਹੈ ਦੋਸਤੋ, ਥਣ ਜਿਹੜਾ ਮਗਰਲਾ ਨਾ, ਮਗਰਲਾ ਥਣ, ਠੀਕ ਹੈ ਜੀ, ਟੁੱਟਵਾਂ ਜਿਹੜਾ ਦੋਸਤੋ ਥਣ ਆਉਂਦਾ ਵੀ ਖਾਲੀ ਕਰੋਗੇ ਉਹ ਫੇਰ ਮਤਲਬ ਕਿ ਡੋਕਾ ਮਣਕਾ ਲਾ ਆਉਂਦੀ ਹੈ, ਫੇਰ ਤੁਸੀਂ ਇਸ ਤਰ੍ਹਾਂ ਜਿਹੜਾ ਟੁੱਟਵਾਂ ਥਣ ਆਉਂਦਾ।
ਮਗਰਲਾ। ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਤਿੰਨ ਤਿੰਨੇ ਥਣ ਮੋਗੇ ਵਰਗੇ ਆ, ਇੱਕ ਥਣ ਟੁੱਟਵਾ ਜੀ, ਕਿਉਂਕਿ ਕੇ ਵੀਰ ਭਰਾ ਹਾਂ ਸਾਰਾ ਪਸਮਾ ਸਾਰਾ ਉਹ ਚ ਵੀ ਇੱਕੇ ਨਹੀਂ ਵੱਜਦਾ ਵਾ, ਉਹ ਚ ਵੀ ਪਸਮਾ ਇੱਕੇ ਨਹੀਂ ਆਇਆ, ਥਣ ਕਢਾ ਜਾਂਦੀ ਆ, ਚਾਰ ਧਾਰ ਮਾਰਦੀ ਹੈ, ਖਤਮ ਹੋ ਜਾਂਦਾ ਵਾ ਦੂਜੇ ਝੋਲੇ।
ਯਾ ਬਾਕੀ ਤਿੰਨੇ ਥਣ ਇੱਕ ਟਾਈਮ ਪਸਮਾ ਸੁੱਟਦੇ, ਇੱਕ ਟਾਈਮ ਖਾਲੀ ਹੁੰਦੇ ਆ। ਆਹ ਆਹਾ ਆਹ ਆ ਖਤਮ ਹੋ ਜਾਂਦਾ।
ਹਾਂ ਆਹ ਚੱਕਰ ਆ ਜੀ, ਕਿਉਂਕਿ ਕੇ ਵੀਰ ਭਰਾ ਦੇ ਦੂਰ ਆਉਣਾ, ਜਿਗਰ ਕਰਨਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਅੱਠ ਸੱਤ ਲੀਟਰ ਬੌਲਾ, ਤੀਜਾ ਸੂਆ, ਕੋਈ ਵੀਰ ਚੌਥਾ ਮੰਨ ਲਈ ਗੱਲ ਉਹ ਪਹਿਲਾਂ ਵੀ ਕੀਤੀ ਆ।
ਹਾਂਜੀ। ਬਾਕੀ ਦੁੱਧ ਸੰਧੂ ਸਾਹਿਬ ਗਿਆਰਾਂ ਬਾਰਾਂ ਲੀਟਰ ਤੋਂ ਨਹੀਂ ਮਰਦੀ ਆਰਾਮ ਨਾਲ ਹੀ
ਠੀਕ ਆ ਹਰਜੀਤ ਵੀਰੇ, ਮੰਨ ਲਾ ਵੀ ਹੁਣ ਅੱਠ ਸੱਤ ਕਿਲੋ ਬੌਲਾ ਤੇ ਨਾਲ ਦੀ ਨਾਲ ਇਹਦਾ ਰੇਟ ਵੀ ਦੱਸ ਦਈਏ, ਉਸ ਤੋਂ ਬਾਅਦ ਆਪਾਂ ਖੋਲ ਕੇ ਤੋੜ ਕੇ ਦਿਖਾਉਂਦੇ।
ਬੋਲਾ। ਸੰਧੂ ਸਾਹਿਬ ਰੇਟ ਇਹਦਾ ਹਾਂ ਨਾਲ ਆ, ਇਹਦਾ ਮੁੱਲ ਵੀ ਜਿਹੜਾ ਹੈਗਾ ਵਾ ਅਠਾਹਠ ਹਜ਼ਾਰ ਰੁਪਿਆ, ਹਾਂ ਨਾਲ ਜਿਹੜੀ ਛਿਆਹਠ ਹਜ਼ਾਰ ਦੇ ਦਾਂਗੇ।
ਛਿਆਹਠ ਹਜ਼ਾਰ ਦੀ ਲੈ ਦੇ ਆ।
ਹਾਂਜੀ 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 ਲੈ ਦੇ, ਲੈ ਦੇ ਜੀ
ਲਿਆਓ ਜੀ ਕੱਢ ਕੇ ਦਿਖਾ ਦਈਏ ਬਾਹਰ। ਤੇ ਦੋਸਤੋ ਪਰਸੋਂ ਦੀ ਸੂਈ ਆ, ਅੱਠ ਸੱਤ ਲੀਟਰ ਬੌਲਾ ਤੇ ਨੀਲੀ ਪੱਖ ਦੇ ਵਿੱਚ ਸਿੰਗ ਜਿਹੜਾ ਤੁਸੀਂ ਵੇਖ ਹੀ ਰਹੇ ਜੇ ਖੁੱਲਾ।
ਮਗਰੇ ਦੇ ਕੱਟੀ ਜੇ।
ਠੀਕ ਆ ਜੀ। ਤੇ ਕੱਦ ਕਾਠ ਦੀ ਗੱਲ ਕਰ ਲਈਏ, ਕੱਦ ਮੀਡੀਅਮ ਤੋਂ ਪਲੱਸ ਹਾਈਟ ਆ, ਸਿੰਗਲ ਹੱਡੀ। ਆਹ ਕਰੋ ਚੈੱਕ, ਲਓ ਜੀ। ਠੀਕ ਆ ਜੀ। ਸੋ ਬਹਿਣੀ ਵਾਲਾ ਮਗਰਲੇ ਥਣ ਦੀ ਜਿਹੜੀ ਪਹਿਲਾਂ ਵੀ ਵੀਰ ਨੇ ਜ਼ਿਕਰ ਕੀਤਾ, ਜਿਹੜਾ ਤੁਹਾਨੂੰ ਥੋੜਾ ਜਿਹਾ ਸਾਈਡ ਰੱਖਦਾ ਵੀ ਨਜ਼ਰ ਆਊਗਾ, ਉਹ ਟੁੱਟਮਾ ਆਉਂਦਾ। ਠੀਕ ਹੈ ਜੀ। ਦੋ ਚਾਰ ਧਾਰਾਂ ਕੱਢ ਲਈਏ ਤੇ ਫੇਰ ਇੱਕ ਵਾਰੀ ਛੱਡ ਜਾਂਦਾ, ਉਸ ਤੋਂ ਬਾਅਦ ਫਿਰ ਪਸਮਾਸ ਸੁੱਟ ਆਉਂਦੀ ਹੈ ਤੇ ਫਿਰ ਦੋ ਚਾਰ ਧਾਰਾਂ। ਠੀਕ ਹੈ ਜੀ। ਤੇ ਬਾਕੀ ਥਾਣਾ ਦਾ ਥਾਣਾ ਦੇ ਵਿੱਚ ਕੋਈ ਮੁਸ਼ਕਲ ਨਹੀਂ ਕਿ ਥਣ ਇੱਕੇ ਟਾਈਮ ਪਸਮਾ ਇੱਕੇ ਟਾਈਮ ਖਾਲੀ ਹੋਣਗੇ। ਤੇ ਇਹ ਮੇਰਾ ਵੀਰ ਤੁਸੀਂ ਇੱਥੇ ਆਣ ਕੇ ਆਪਣੀ ਜਾਂਚ ਪਰਖ ਤਸੱਲੀ ਹੈ ਜਿੱਦਾਂ ਮਰਜ਼ੀ ਕਰ ਲਓ।
ਬਾਕੀ ਸੰਧੂ ਸਾਹਿਬ ਹੈ ਰੂ ਵਰਗੀ ਜੇ।
ਠੀਕ ਆ ਜੀ, ਹੈ ਪੋਲੀ ਹੈ।
ਬਾਲਟੀ ਨੂੰ ਥਾਣੀ, ਹਾਂ, ਬਾਲਟੀ ਨੂੰ ਥਾਣੀ ਸਿੱਧੇ ਕਰਨੇ ਆਦੇ।
ਹਾਂ, ਲੈ ਵੀ ਲਓ ਦੋਸਤੋ, ਇਹਦਾ ਮੁੱਲ ਹੋ ਗਿਆ, ਠੀਕ ਆ।
ਹਾਂਜੀ ਹਾਂਜੀ। ਬਾਕੀ ਲੱਕੇ ਲੁੱਕੇ ਲਾਏ ਇਹਨੇ ਕਰਮ ਵਾਲੀ ਨੇ, ਸੂਸ ਵਾਲਾ ਕਰਕੇ ਥੋੜਾ ਨਾ ਪੱਠਾ ਨਹੀਂ ਚੁੱਕਿਆ ਪ੍ਰੋਪਰ ਇਹਨੇ।
ਆ ਵੀ ਖਾਧਾ ਪੀਤਾ ਨਹੀਂ ਕਰਨਾ ਪਸ਼ੂ, ਚਲੋ ਕਈ ਨਾ ਦੋ ਚਾਰ ਦਿਨ ਵੈਸੇ ਲੇਟ ਹੋ ਜਾਂਦੇ ਕਈ ਨਾ।
ਹਾਂਜੀ, ਖਾਧਾ ਪੀਤਾ ਨਹੀਂ ਪ੍ਰੋਪਰ। ਹਾਂਜੀ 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 ਹਾਂਜੀ।
ਤੇ ਹਰਜੀਤ ਸਤਾਹਠ ਦੀ, ਛਿਆਹਠ ਦੀ।
ਇਹ ਛਿਆਹਠ ਦੀ ਜੀ। ਹਾਂ
ਲਓ ਜੀ, ਇਹ ਛਿਆਹਠ ਹਜ਼ਾਰ ਦੀ ਤੁਹਾਨੂੰ ਹਾਂ ਜਾਂ ਨਾ ਛਿਆਹਠ ਹਜ਼ਾਰ ਦੀ ਮਿਲ ਜੂਗੀ। ਸੋ ਇਹ ਅੱਜ ਐਨੀਮਲ ਨੇ ਟੋਟਲ ਵੀਰ ਹਰਜੀਤ ਦੇ ਇਸ ਫਾਰਮ ਤੇ ਜਿਹੜੇ ਦੋਸਤੋ ਫੋਰ ਸੇਲ ਆ, ਵਿਕਾਊ ਆ ਤੇ ਵਿਕਰੀ ਵਾਲੇ ਪਸ਼ੂ ਦੋਸਤੋ ਰੂਟੀਨ ਦੇ ਵਿੱਚ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਤਾਲਮੇਲ ਆਪਣਾ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਉਹ ਡਿਟੇਲ ਆ ਇਸੇ ਤਰ੍ਹਾਂ ਲੈਂਦੇ ਰਿਹਾ ਕਰੋ, ਠੀਕ ਆ ਜੀ। ਤੇ ਅੱਜ ਬਹੁਤ ਸ਼ਾਨਦਾਰ ਇੱਕ ਝੋਟੀ ਤੁਹਾਨੂੰ ਦਿਖਾਈ ਆਪਾਂ ਨੀਲੀ ਅੰਗ ਦੇ ਵਿੱਚ। ਸੋ ਉਮੀਦ ਕਰਦੇ ਆ ਪਸੰਦ ਆਈ ਹੋਵੇਗੀ, ਠੀਕ ਆ ਜੀ। ਬਾਕੀ ਮੇਰਾ ਵੀਰ ਜਿਹੜੇ ਵੀਰ ਨੇ ਖਰੀਦਣੀ ਆ ਇੱਥੇ ਆਣ ਕੇ ਆਪਦੀ ਟਿੱਪ ਤਪਾ ਕੇ ਉਹ ਕ੍ਰਾਈਟੇਰੀਆ ਜਿਹੜਾ ਪੂਰਾ ਕਰ ਲਿਓ। ਹਰਜੀਤ ਇੱਕ ਨੰਬਰ ਵੀਰੇ ਕਰਦੇ ਸਾਂਝੇ।
ਹਾਂਜੀ ਵੀਰ ਜੀ, ਨੰਬਰ ਆਪਣਾ ਇਕਿਆਸੀ ਚਾਰ ਉਣਹੱਤਰ ਤਰਵੰਜਾ ਨੌ ਸਤਾਈ ਤੇ ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ ਹੈ ਜੀ।
ਠੀਕ ਆ ਜੀ, ਠੀਕ ਆ।
ਦੋ ਨੰਬਰ ਹੈ ਜੀ। ਹਾਂਜੀ।
ਲਓ ਦੋਸਤੋ, ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ ਹੈ, ਕਾਲ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।